ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਨਾਲ ਮੇਰਾ ਛੋਟਾ ਵੀਰ ਜਸਕਰਨ, ਮੇਰੇ ਤੋਂ ਕਲਾਸ 'ਚ ਪਿੱਛੇ ਹੁੰਦਾ ਸੀ ਤੇ ਅੱਜ ਨਾ ਵੀਰ ਦੇ ਟਰੈਕਟਰ ਦਾ ਆਪਾਂ review ਕਰਨਾ, ਵੀਰ ਦਾ ਤਜਰਬਾ ਵੀ। ਆਪਾਂ ਵੀਡੀਓ ਕਰਦੇ ਹੁੰਦੇ ਆ ਵੀਰਾਂ ਦੀਆਂ, ਜਿਵੇਂ ਟਰੈਕਟਰ ਮੋਡੀਫਾਈ ਕਰਦੇ ਆ ਜਾਂ ਦੂਜੇ, ਹਨਾ। ਜਸਕਰਨ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਤੈਨੂੰ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਸੰਗ ਜੀ ਤਾਂ ਨਹੀਂ ਲੱਗਦੀ ਵੀ ਹੁਣ?
ਨਹੀਂ ਨਹੀਂ ਨਹੀਂ, ਸੰਗਣਾ ਕਾਹਦੇ ਲਈ
ਤੇ ਉਹ ਸੰਗ ਮੈਂ ਤਾਂ ਪੁੱਛਿਆ, ਪਹਿਲਾਂ ਕਤਿੱਤਾਂ ਕਰਦੇ ਰਹੇ ਸਕੂਲੇ, ਹੁਣ ਆ ਗਿਆ ਪ੍ਰੋਫੈਸ਼ਨਲ ਤੇ ਹੁਣ ਆਪਾਂ ਨੂੰ ਸਿਆਣੇ ਜਿਹਾ ਬਣਨਾ ਪੈਣਾ ਨਾ।
ਜੀ। ਨਹੀਂ ਨਹੀਂ, ਹੁਣ ਤਾਂ ਹਾਂਜੀ ਹਾਂਜੀ, ਹਾਂ ਇਹ ਤਾਂ ਹੈ।
ਆਪਾਂ ਨੂੰ ਮੈਂ ਗੱਲ ਕਰਦਾ ਸੀ ਵੀ ਆਪਾਂ review ਕਰਦੇ ਹੁੰਦੇ ਆ ਵੀ ਦੂਜੇ ਵੀਰਾਂ ਦਾ, ਜਿਹੜੇ ਵੀਰ ਮੋਡੀਫਾਈ ਕਰਦੇ ਆ ਜਾਂ ਕੋਈ ਵੀ ਲਾ ਲਓ, ਏਜੰਸੀ ਵਾਲੇ ਵੀਰ, ਜ਼ਿਮੀਂਦਾਰ ਵੀਰ ਆ, ਜਿੰਨਾ ਵੀ review ਹੋਏਗਾ ਸਾਰਾ ਕੁਝ ਸਿੱਧਾ ਤੇ ਸਾਫ਼ ਹੋਏਗਾ। ਜੇ ਕੋਈ ਗੱਲ ਨਾ ਜਚੇਗੀ ਜਾਂ ਚੰਗੀ ਲੱਗੇਗੀ ਤੇ ਉਹ ਵੀ ਦੱਸਾਂਗੇ, ਹਨਾ ਜਸਕਰਨ?
ਹਾਂਜੀ ਹਾਂਜੀ, ਜੋ ਹੋਊਗਾ ਹਾਂ ਉਹੀ।
ਵੀ ਜੋ ਹੋਇਆ ਉਹ ਹੀ ਦੱਸਾਂਗੇ। Mahindra 755 4x4 CRD। ਪਹਿਲਾਂ ਤਾਂ ਵੀਰ ਤੈਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜਾ ਤੂੰ ਕੰਮ ਕਰਦਾ ਪਿਆ, ਵਧੀਆ ਗੱਲ ਆ, ਮਿਹਨਤ ਕਰਦਾ ਪਿਆ।
ਧੰਨਵਾਦ ਜੀ। ਹਾਂਜੀ ਹਾਂਜੀ ਹਾਂਜੀ।
ਭਰਾ ਸਾਡਾ ਨਾ ਸਾਰਾ ਕੰਮ ਹੀ ਕਰਦਾ ਓਵਰਆਲ, ਕਿਰਾਏ ਦਾ ਕੰਮ ਕੋਈ ਵੀ ਹੋਵੇ। ਆਪਾਂ ਇਸ ਵਕਤ ਖੜੇ ਸੋਢੀ ਨਗਰ, ਸੋਢੀ ਨਗਰ ਦਾ ਏਰੀਆ ਦਾ ਵੀਰ ਕੋਲ ਹੈਗਾ ਮੱਕੀ ਦੀ ਬਿਜਾਈ ਤੇ ਕਟਿੰਗ ਦਾ ਹੈਗਾ ਧਰਮਕੋਟ, ਹਨਾ?
ਧਰਮਕੋਟ ਜੀ, ਧਰਮਕੋਟ।
ਬਿਜਾਈ ਦਾ ਤੇ ਕਟਿੰਗ ਦਾ।
ਕਟਿੰਗ ਦਾ।
ਹਾਂ, ਵੀ ਕਿਸੇ ਨੂੰ ਵੀ ਜੇ ਹੋਰ ਵੀ ਲੋੜ ਹੋਈ ਤਾਂ ਤੁਸੀਂ ਦੱਸ ਸਕਦੇ ਹੋ। ਸੋਢੀ ਨਗਰ ਆ ਜਾਂਦਾ ਫਿਰੋਜ਼ਪੁਰ ਦੇ ਵਿੱਚ। ਇੱਥੇ ਵੀ ਕੋਈ ਜ਼ਰੂਰਤ ਹੋਵੇ, ਵੀਰ ਕੋਲੇ ਸਾਰੇ ਇੰਪਲੀਮੈਂਟ ਹੈਗੇ ਆ। ਤੂੜੀ ਵਾਲੀ ਮਸ਼ੀਨ, ਯਾਰ ਜਿਹੜੇ ਮਰਜ਼ੀ ਇੰਪਲੀਮੈਂਟ ਦਾ ਨਾਲ ਉਹ ਸਾਰੇ ਹੀ ਹੈਗੇ ਆ। ਤੇ ਆਪਾਂ ਹੁਣ ਗੱਲ ਕਰਦੇ ਹਾਂ ਟਰੈਕਟਰ ਦੀ। ਇਹ ਟਰੈਕਟਰ ਆਪਾਂ ਕਦੋਂ ਲਿਆ ਸੀ?
ਹਾਂਜੀ। ਇਹ ਆਪਾਂ ਦਸੰਬਰ 'ਚ 23 'ਚ ਲਿਆ ਸੀਗਾ ਜੀ।
ਦਸੰਬਰ ਦੀ 23 ਨੂੰ।
ਹਾਂ ਤੇ ਹਾਂਜੀ ਹਾਂਜੀ, 25 ਆ ਗਿਆ।
24 ਲੰਘ ਗਿਆ, 25 ਆ ਗਿਆ। ਸਾਲ ਦਾ ਐਕਸਪੀਰੀਅੰਸ ਹੈਗਾ ਤੇਰੇ ਕੋਲ ਇਹਦਾ।
ਸਾਲ ਦਾ। ਹਾਂਜੀ ਹਾਂਜੀ,
ਇਹਨੂੰ ਪੂਰਾ ਤੂੰ ਜੋ ਲਿਆ?
ਪੂਰਾ ਪੂਰਾ ਜੋ ਲਿਆ ਜੀ।
ਇਹਨੂੰ ਆਪਾਂ ਨਵਾਂ ਹੀ ਲਿਆ ਸੀ?
ਨਵਾਂ ਨਵਾਂ, ਜਮਾਂ ਨਵਾਂ ਜੀ।
ਜਮਾਂ ਨਵਾਂ। ਇਹ ਕਿੰਨੇ ਦਾ ਮਿਲਿਆ ਸੀ ਉਦੋਂ ਆਪਾਂ ਨੂੰ?
ਇਹ ਆਪਾਂ ਨੂੰ ਉਦੋਂ ਪੈ ਗਿਆ ਸੀਗਾ 1360 ਦਾ।
13 ਲੱਖ ਤੇ 60 ਦਾ।
ਹਾਂਜੀ।
ਯਾਰ ਜਿਵੇਂ ਜਿਵੇਂ ਵੇਲਾ ਟਾਈਮ ਜਿਹਾ ਲੰਘੀ ਜਾਂਦਾ, ਹੁਣ ਤਾਂ ਇਹ ਪਤੰਦਰ ਵਾਹਵਾ ਮਹਿੰਗਾ ਨਹੀਂ ਹੋ ਗਿਆ?
ਇਹਦੀ ਕੀਮਤ ਵਧੀ ਅੱਗੇ ਨਾਲੋਂ, 14 ਪਲੱਸ ਹੋ ਚੁੱਕਿਆ ਹੈ।
ਹਾਂ, ਸਾਲ ਦੇ ਵਿੱਚ ਵਿੱਚ ਹੀ ਕੰਮ ਵਧੀ ਜਾਂਦਾ।
ਹਾਂਜੀ ਹਾਂਜੀ, ਹਾਂ 14 ਪਲੱਸ ਹੋ ਗਿਆ ਹੈ ਰੇਟ ਇਹਦਾ।
ਤੇ ਇਹ ਜਿਵੇਂ CRD ਆ, ਤੇ ਤੈਨੂੰ ਡਰ ਜਿਹਾ ਨਹੀਂ ਲੱਗਾ ਵੀ ਯਾਰ CRD ਆ ਤੇ ਇਹ ਕੀ ਕਰਨ ਲੱਗਿਆ ਮੈਂ, ਤੇਰਾ ਕੰਮ ਵੀ ਕਿਰਾਏ ਦਾ, ਕਿਉਂਕਿ ਦੂਜੇ ਟਰੈਕਟਰ ਤਾਂ ਹੁਣ ਜਿਵੇਂ ਤੇਰੇ ਫਾਦਰ ਸਾਹਿਬ ਆ, ਉਹ ਹੁਣ ਅੱਧੇ ਮਿਸਤਰੀ ਤਾਂ ਆਪਾਂ ਘਰਾਂ 'ਚ ਹੀ ਹੁੰਦੇ।
ਨਹੀਂ। ਹਾਂਜੀ ਹਾਂਜੀ ਹਾਂਜੀ।
ਜਿੰਨਾ ਕਿ ਮੈਨੂੰ ਇਹਦਾ ਤਜਰਬਾ ਵੀ ਇਹਨੂੰ ਨਹੀਂ ਹੱਥ ਆਪਾਂ ਪਾ ਸਕਦੇ,
ਨਾ ਨਾ, ਇਹਨੂੰ ਆਪਾਂ ਘਰੇ ਨਹੀਂ ਹੱਥ ਪਾ ਸਕਦੇ ਗੇ।
ਹਨਾ?
ਹਾਂਜੀ, ਘਰੇ ਨਹੀਂ ਆਪਾਂ ਕੁਝ ਵੀ ਕਰ ਸਕਦੇ ਇਹਦਾ।
ਤੇ ਇਹਦਾ ਹਿਸਾਬ ਕਿਤਾਬ ਫਿਰ ਤੈਨੂੰ ਡਰ ਜਿਹਾ ਨਹੀਂ ਲੱਗਾ ਵੀ ਇਹ ਕੀ ਕਰਨ ਲੱਗੇ ਆ?
ਨਹੀਂ, ਫਿਰ ਗਾਂਹ ਟੈਕਨੋਲੋਜੀ ਦੇ ਹਿਸਾਬ ਨਾਲ ਚੱਲਣਾ ਪੈਂਦਾ ਗਾਂਹ ਗਾਂਹ, ਜਿਵੇਂ ਹੁਣ ਤੁਹਾਨੂੰ ਪਤਾ ਅਪਡੇਟ ਹੋ ਰਹੀ ਹੈ ਟੈਕਨੋਲੋਜੀ, ਤੇ ਫਿਰ ਉਸ ਹਿਸਾਬ ਨਾਲ ਚੱਲਣਾ ਹੀ ਪੈਂਦਾ ਉਹਦੇ ਨਾਲ ਹੀ।
ਹਾਂ, ਵਧੀਆ ਰਿਹਾ ਇਹਦਾ ਰਿਸਪੌਂਸ
ਬਾਕੀ ਸਾਲ ਹੋ ਗਿਆ ਮੈਨੂੰ ਚਲਾਉਂਦੇ ਨੂੰ, ਮੈਨੂੰ ਤਾਂ ਬਹੁਤ ਵਧੀਆ ਕਹਿ ਸਕਦੇ ਹਾਂ ਜੀ।
ਵੀ ਕੋਈ ਦਿੱਕਤ ਤਾਂ ਨਹੀਂ ਆਈ?
ਕੋਈ ਅੱਜ ਤੱਕ, ਅੱਜ ਦੇ ਦਿਨ ਤੱਕ ਵੀ ਕੋਈ ਦਿੱਕਤ ਨਹੀਂ ਆਏਗੀ।
ਵੀ ਜਿਵੇਂ CRD ਤੋਂ ਕਹਿ ਦਿੰਦੇ ਨਾ ਵੀ ਬੰਦ ਹੋ ਗਿਆ ਕਈ ਵਾਰੀ ਜਾਂ ਚੱਲਦਾ ਨਹੀਂ ਇੱਦਾਂ ਉੱਦਾਂ, ਕਦੇ ਆਈ ਪ੍ਰੋਬਲਮ ਸਟਾਰਟਿੰਗ ਸਟੂਟਿੰਗ ਦੀ?
ਨਾ ਨਾ ਜੀ, ਸਟਾਰਟਿੰਗ ਦੀ ਅਜੇ ਤੱਕ ਤਾਂ ਕੋਈ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ।
ਵੀ ਵਧੀਆ ਚੱਲਿਆ।
ਹਾਂਜੀ।
ਬੈਟਰੀ ਨਾਲ ਦੀ ਆ?
ਬੈਟਰੀ ਨਾਲ ਦੀ ਆ।
ਤੇ ਇਹਨੂੰ ਵਾਸ਼ ਵੂਸ਼ ਘਰੇ ਕਰ ਲੈਣਾ?
ਘਰੇ ਹੀ ਵਾਸ਼ ਕਰੀਦਾ ਜੀ ਆਪਾਂ, ਕਦੇ ਮੰਨ ਲਓ ਬਾਹਰੋਂ ਸਰਵਿਸ ਸਟੇਸ਼ਨ 'ਤੇ ਤਾਂ ਲਗਾਇਆ ਹੀ ਨਹੀਂ।
ਆਹੋ, ਤੇ ਕੋਈ ਸਾਰਾ ਸਮਾਨ ਹੁਣ ਵੀ ਜਿਵੇਂ ਤੂੰ ਦੱਸਦਾ ਪਿਆ ਸੀ ਵੈਲਡਿੰਗ ਵਾਲਾ ਸਭ ਕੁਝ ਘਰੇ ਹੀ ਕਰਨਾ।
ਹਾਂਜੀ, ਘਰੇ ਹੀ ਆਪਣਾ ਖੁਦ ਹੀ। ਹਾਂ, ਘਰੇ ਘਰੇ ਹੀ, ਘਰੇ ਹੀ ਆਪਾਂ ਆਪ ਹੀ ਕਰਨਾ, ਖੁਦ ਹੀ ਕੰਮ ਕਰੀਦਾ ਸਾਰਾ।
Very good.
ਹਾਂਜੀ।
ਮਿਹਨਤ ਗੱਲ ਫਿਰ ਉੱਥੇ ਆ ਜਾਂਦੀ ਏ। ਜਦੋਂ ਉਹ ਸਮਾਂ ਸਾਡੇ ਵਾਲਾ ਚੇਤਾ ਆਉਂਦਾ ਨਾ, ਉਹ ਕਲਾਸਾਂ ਵਾਲਾ, ਉਦੋਂ ਐਂ ਲੱਗਦਾ ਵੀ ਇਹ ਬਹੁਤ ਛੋਟਾ ਜਿਹਾ ਹੈ, ਵੀ ਪਤਾ ਨਹੀਂ ਇਹ ਕਿਵੇਂ ਕਰਦਾ ਹੋਏਗਾ।
ਸਹੀ ਗੱਲ ਆ।
ਪਰ ਸਮੇਂ ਨਾਲ ਵੇਖ ਲੈ ਹਨਾ, ਬਾਬੇ ਦੀ ਮਿਹਰ ਨਾਲ ਸਾਰਾ ਉਹ ਕਰਨਾ ਪੈਂਦਾ।
ਹਾਂਜੀ।
ਤੇ ਇਹ ਸਪੀਡਾਂ ਸਪੂਡਾਂ ਇਹਦੀਆਂ ਕਿਵੇਂ ਆ ਵੀਰੇ?
ਇਹਦੇ ਮੰਨ ਲਓ ਜਿਹੜੇ ਦਾ ਅੱਗੇ ਆਪਣੇ ਹਾਈ ਲੋ ਮੀਡੀਅਮ, ਉਹ ਚਾਰ ਸਪੀਡਾਂ ਜਿਹੜੇ ਕਰੀਪੋ ਗੇਅਰ, ਕਰੀਪਰ ਗੇਅਰ ਦੇ ਨਾਲ ਹੀ।
ਕਰੀਪਰ ਗੇਅਰ ਦੇ ਨਾਲ। ਆ ਜਾ ਪੀਤੇ ਹੋਏ ਉੱਤੇ ਚਾਰ ਸਪੀਡਾਂ।
ਹਾਂਜੀ।
ਤੇ ਯਾਰ ਐਡਾ ਟਰੈਕਟਰ ਜਿਵੇਂ ਹੁਣ ਇਹ 75 HP ਚ ਆ ਗਿਆ ਹਨਾ?
ਹਾਂਜੀ ਹਾਂਜੀ।
ਯਾਰ ਐਡਾ ਝੋਟਾ ਜਿਹਾ ਆਪਣੇ ਕਿਤੇ ਕੰਮ ਆਉਂਦਾ? ਤੈਨੂੰ ਕਿਵੇਂ ਲੱਗਦਾ? ਤੇਰੇ ਕੋਲ ਦੂਜਾ ਟਰੈਕਟਰ ਕਿਹੜਾ ਵਾ?
ਮੇਰੇ ਕੋਲ ਛੋਟਾ ਹੈਗਾ 575 ਆ।
ਮਹਿੰਦਰਾ।
ਮਹਿੰਦਰਾ।
ਮਹਿੰਦਰੇ ਨਾਲ ਤੈਨੂੰ ਪਿਆਰ ਆ ਫਿਰ?
ਪੂਰਾ ਪੂਰਾ।
ਹੈਂ?
ਪੂਰਾ ਪਿਆਰ ਆ।
ਵੀ ਇਹ ਆਪਣੇ ਐਡਾ ਕੰਮ ਕਿਤੇ ਆਉਂਦਾ ਯਾਰ ਕਿ ਹਿਸਾਬ ਕਿਤਾਬ, ਤੇਲ ਤੂਲ ਦਾ ਕੀ ਹਿਸਾਬ ਕਿਤਾਬ ਆ ਇਹਦਾ?
ਤੇਲ ਕੰਮ ਦੇ ਸਿਰ ਤੇ, ਜਿਹੋ ਜਿਹਾ ਕੰਮ ਆ ਉਹੋ ਜਿਹਾ ਡੀਜ਼ਲ ਖਰਚਾ ਜਾਂਦਾ।
ਜਿਵੇਂ ਵੀ ਕਹਿਣ ਦਾ ਮਤਲਬ ਹੁਣੇ 75 HP ਆ ਤੇ
ਸਭ ਤੋਂ ਫਾਇਦਾ ਇਹਦਾ ਇਹ ਹੈ ਨਾ, ਮੰਨ ਲਓ ਇਹਦੇ 'ਚ ਮੋਡ ਦਿੱਤੇ ਹੋਏ ਆ, ਜਿਵੇਂ ਡੀਜ਼ਲ ਸੇਵਰ, ਨਾਰਮਲ ਤੇ ਪਾਵਰ।
ਜ਼ਿਆਦਾ ਇਹਨੂੰ ਕਿਹ 'ਚ ਚਲਾਉਣਾ?
ਜਿਹੋ ਜਿਹੀ ਆਪਾਂ ਨੂੰ ਲੋੜ ਹੋਵੇ ਉਸ ਹਿਸਾਬ ਨਾਲ ਚਲਾ ਲਈਦਾ। ਜਿਵੇਂ ਡੀਜ਼ਲ ਸੇਵਰ ਤੇ ਵੀ ਜ਼ਿਆਦਾ ਡੀਜ਼ਲ ਸੇਵਰ ਤੇ ਚੱਲਦਾ।
ਓਕੇ।
ਕਿ ਜੇ ਇਹ ਹੁਣ 55 HP ਹੋ ਜਾਂਦਾ ਡੀਜ਼ਲ ਸੇਵਰ ਤੇ, ਤੇ 65 ਹੋ ਗਿਆ ਨਾਰਮਲ ਤੇ, 75 ਪਾਵਰ ਤੇ ਹੋ ਗਿਆ।
ਹਾਂ,
ਫਿਰ ਜਿਹੋ ਜਿਹੀ ਇਹਨੂੰ ਲੋੜ ਹੁੰਦੀ ਆ ਉਸ ਮੁਤਾਬਕ ਇਹਨੂੰ ਉਸ ਮੋਡ ਤੇ ਕਰ ਲਈਦਾ।
ਡੀਜ਼ਲ ਦੀ ਐਵਰੇਜ ਕੱਢੀ ਕਿਤੇ?
ਡੀਜ਼ਲ ਦੀ ਐਵਰੇਜ ਕੱਢੀ ਹੋਈ ਆ, ਮਤਲਬ ਕਿ ਤੂੜੀ ਵਾਲੀ ਤੇ ਵੀ ਬਿਲਕੁਲ ਜਾਇਜ਼ ਖਾਂਦਾ, ਆਮ ਟਰੈਕਟਰਾਂ ਜਿੰਨਾ ਹੀ ਡੀਜ਼ਲ ਖਾਂਦਾ।
ਆਮ ਜਿੰਨਾ ਜਿੰਨਾ ਕੁ ਦੂਜੇ ਖਾਂਦੇ ਆ।
ਹਾਂਜੀ, ਦੂਜੇ ਖਾਂਦੇ ਆ, ਕੋਈ ਉਹ ਜ਼ਿਆਦਾ ਨਹੀਂ ਖਾਂਦਾ ਗਾ। ਤੇ ਸੁਪਰ ਸੀਡਰ ਤੇ ਵੀ, ਸੁਪਰ ਸੀਡਰ ਤੇ ਆ ਗਈ ਮੰਨ ਲਓ ਜ਼ਮੀਨ ਦਾ ਵੀ ਫਰਕ ਪੈ ਜਾਂਦਾ।
ਹਾਂ, ਉੱਥੇ ਕੈੜੀ ਭੋਲੀ ਦਾ ਉੱਥੇ।
ਹਾਂ, ਕੈੜੀ ਜ਼ਮੀਨ ਆ ਗਈ ਜਾਂ ਕੁਛ ਜਿਹੀ ਆ ਗਈ, ਉੱਥੇ ਫਿਰ 2 ਲੀਟਰ ਵੱਧ ਵੀ ਖਾ ਜਾਂਦਾ।
ਹਾਂ, ਔਸਤ ਕਦੇ ਕੱਢੀ ਕਿ ਨਹੀਂ?
ਔਸਤ ਮੰਨ ਲਓ
ਇੱਕ ਟੈਂਕੀ ਨਾਲ ਸਾਰੀ ਦਿਹਾੜੀ ਕੱਢ ਜਾਂਦਾ?
ਨਹੀਂ ਨਾ, ਇੱਕ ਟੈਂਕੀ ਨਹੀਂ,
ਨਹੀਂ ਕੱਢਦਾ? ਉਹੀ ਗੱਲ ਆ ਗਿਆ ਨਾ ਝੋਟਿਆਂ 'ਚ।
ਟੈਂਕੀ ਨਹੀਂ ਸ਼ਾਮ ਤੱਕ ਚੱਲਦੀ, ਇਹ ਤਾਂ ਦੁਪਹਿਰੇ ਫੋਨ ਕਰਨਾ ਪੈਂਦਾ ਕਿ ਲੈ ਆਓ ਡੀਜ਼ਲ।
ਮੈਂ ਉਹੀ ਕਿਹਾ ਨਾ, ਫਿਰ ਆ ਗਿਆ ਨਾ ਝੋਟਿਆਂ 'ਚ। ਝੋਟੇ ਦੀ ਖੁਰਾਕ ਤਾਂ ਫਿਰ ਖੁੱਲੀ ਰੱਖਣੀ।
ਖੁਰਾਕ ਫਿਰ ਖੁੱਲੀ ਖੁਰਾਕ, ਹੁਣ ਕੰਮ ਵੀ ਖੁੱਲਾ ਕਰਦਾ। ਹੁਣ ਇਹਦੇ ਮਗਰ ਅਸੀਂ 10 ਫੁੱਟਾ ਸੁਪਰ ਸੀਡਰ ਪਾਉਂਦੇ ਸੀਗੇ।
ਅੱਛਾ, ਇਹਦੇ ਮਗਰ ਪੂਰੇ ਆਰਾਮ ਨਾਲ
ਹਾਂਜੀ, ਆਰਾਮ ਨਾਲ, ਕੋਈ ਦਿੱਕਤ ਨਹੀਂ, ਕੋਈ ਚੱਕਰ ਨਹੀਂ, ਡਰੋਪੇਜ ਹੈ ਨਹੀਂ ਗੀ।
ਵੀ ਐ ਕੋਈ ਦਬਦਾ ਦੁਬਦਾ ਹੋਵੇ?
ਆਰਾਮ ਨਾਲ ਬਹੁਤ, ਨਾ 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 ਨਾ,
ਯਾਰ ਵੇਖ ਲਾ, ਆਪਾਂ ਉਹ ਗੱਲ ਫੇਰ ਉਹ ਆਪਣੇ ਤੇ ਲਿਆਉਣਾ, ਆਪਾਂ ਟਰੈਕਟਰ ਸੋਚੇ ਸੀ ਕਿਤੇ, ਹਨਾ?
ਕਦੇ ਵੀ ਨਹੀਂ। ਨਾ ਨਾ ਜੀ।
ਆਪਣੇ ਵੇਲੇ ਤਾਂ ਉਦੋਂ ਫੋਰਡ, ਫਿਰ ਉਹ ਮੈਂ ਬੜੀਆਂ ਵੀਡੀਓ ਜ਼ਿਕਰ ਕੀਤਾ ਵਾ, ਫੋਰਡ ਹੀ ਹੁੰਦੇ ਸੀ 911 ਵੱਡੇ ਜ਼ਿਮੀਂਦਾਰਾਂ ਕੋਲ ਹੁੰਦਾ ਸੀ
ਫੋਰਡ ਵੱਡਾ, ਹਾਂ, 911 ਉਦੋਂ ਵੱਡਾ ਟਰੈਕਟਰ ਸਾਰਿਆਂ ਤੋਂ ਮੰਨਿਆ ਹੀ 911 ਜਾਂਦਾ ਸੀਗਾ।
ਸਭ ਤੋਂ। ਹਾਂ, ਤੇ ਉਹ ਤਾਂ ਮੈਨੂੰ ਤਾਂ ਹੁਣ ਪਤਾ ਲੱਗਾ ਨਾ ਆਪਣੇ ਪੀਤੇ 911 ਵੱਡਾ ਨਹੀਂ ਹੈਗਾ, 911 ਵੀ 50 HP ਚ ਹੀ ਆਉਂਦੇ ਆ। ਤੇ ਆਹ ਹੁਣ ਆ ਗਏ 75 75, ਉਹਨਾਂ ਨੂੰ ਆਪਾਂ ਉਦੋਂ 60 ਸੁੱਟ ਸਮਝਦੇ ਹਾਂ, 60 ਪੂਰੇ ਉਹ ਵੀ ਨਹੀਂ ਸੀਗੇ, ਪਤੰਦਰ ਉਹ ਵੀ 60 ਤੋਂ ਘੱਟ ਹੀ ਆਉਂਦੇ ਸੀਗੇ।
ਹਾਂਜੀ।
ਤੇ ਇਹ ਆ ਗਿਆ ਦਾ ਸ਼ਟਲ,
ਇਹ ਸ਼ਟਲ ਆ ਗਿਆ ਜੀ।
ਇਹਦਾ ਫਾਇਦਾ ਹੈਗਾ ਆਪਣੇ ਜ਼ਿਮੀਂਦਾਰ ਨੂੰ ਕਿ ਨਹੀਂ ਹੈਗਾ?
ਪੂਰਾ ਫਾਇਦਾ ਇਹਦਾ ਤਾਂ, ਪੂਰਾ ਫਾਇਦਾ।
ਜਿਵੇਂ ਜਿਹੜੇ ਗੇਅਰ ਚ ਉਧਰੋਂ ਗੇਅਰ ਨਹੀਂ ਬਦਲਣਾ ਮੈਂ।
ਹਾਂ, ਗੇਅਰ ਬਦਲਦੇ ਹੈ ਹੀ ਨਹੀਂ, ਚਲੋ ਜਿਹੜੇ ਗੇਅਰ 'ਚ ਗਾਂਹ ਨੂੰ ਉਧਰ ਨੂੰ ਪਿਛਾਂਹ ਨੂੰ।
ਇਹਦੀ ਬਿਲਡ ਕੁਆਲਿਟੀ ਕਿਵੇਂ ਰਹੀ? ਕਹਿਣ ਦਾ ਮਤਲਬ ਬੋਡੀ ਸਟਰਕਚਰ ਜਾਂ ਇਹਦੀ ਵਾਈਬ੍ਰੇਸ਼ਨ ਜੀ ਹੈਗੀ ਆ ਕਿ ਨਹੀਂ?
ਨਹੀਂ, ਕੋਈ ਐਡੀ ਖਾਸ ਨਹੀਂ ਕਹਿ ਸਕਦੇ ਕਿ ਆਪਾਂ, ਨਾ ਮਾਤਰ ਜੀ ਆ, ਬਹੁਤ ਵਧੀਆ।
ਮਾੜੀ ਮੋਟ ਜੀ ਵੀ ਜਿਵੇਂ ਜ਼ਿਆਦਾ ਨਹੀਂ ਇਹਦੇ ਵਿੱਚ ਨਾ ਇਹਦੇ।
ਹਾਂ, ਮਾੜੀ ਮੋਟੀ ਜੀ। ਨਾ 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 ਨਾ, ਪੂਰਾ ਮਤਲਬ ਕਹਿ ਸਕਦੇ ਸਾਇਲੈਂਟ ਆ। ਜਿਵੇਂ ਮਰਜ਼ੀ ਤੁਸੀਂ ਫੋਨ ਤੇ ਗੱਲ ਕਰੀਏ, ਇਹਨੂੰ ਸਟਾਰਟ ਕਰ ਲਓ, ਕਿਸੇ ਵੀ ਮੰਨ ਲਓ ਸੁਪਰ ਸੀਡਰ ਤੇ ਲਾ ਲਓ ਜਾਂ ਤੂੜੀ ਵਾਲੀ ਮਸ਼ੀਨ ਤੇ ਲਾ ਲਓ, ਫੋਨ ਲਾ ਲਓ ਜਾਂ ਕਿਰਾਏ ਤੇ ਲੱਗਾ ਆ ਟਰੈਕਟਰ, ਤੁਹਾਨੂੰ ਅਗਲੇ ਨੇ ਇਹ ਕਹਿਣਾ ਕਿ ਤੁਸੀਂ ਟਰੈਕਟਰ ਤੇ ਨਹੀਂ ਬੈਠੇ, ਤੂੰ ਝੂਠ ਮਾਰਦਾ ਪਿਆ।
ਹਾਂ, ਇਹਨੂੰ ਕੋਈ ਚੱਕਰ ਨਹੀਂ। ਹਾਂ, ਝੂਠ ਮਾਰਦਾ। CRD ਦਾ ਇਹ ਤਾਂ ਫਾਇਦਾ ਹਨਾ।
ਹਾਂਜੀ, ਸਾਇਲੈਂਟ ਬਹੁਤ ਆ ਟਰੈਕਟਰ।
ਮੈਂ ਤੇਰੇ ਨਾਲ ਗੱਲ ਕਰਨ ਲੱਗਾ ਸੀ, ਜਦੋਂ ਇਹ ਟਰੈਕਟਰ ਨਵਾਂ ਨਵਾਂ ਆਇਆ ਸੀ ਨਾ, ਜਦੋਂ ਇਹਦਾ review ਕਰਿਆ ਸੀ ਤੇ ਆਪਣੇ ਪੇਜ ਤੇ ਪਹਿਲੀ ਵੀਡੀਓ ਸੀ ਮੈਨੂੰ ਲੱਗਦਾ 35 ਤੋਂ 40 ਮਿੰਟ ਦੀ।
ਹਾਂਜੀ
ਇਹਦੇ ਚ ਇੰਨੇ ਫੰਕਸ਼ਨ ਸੀ ਵੀ ਏਜੰਸੀ ਵਾਲੇ ਵੀਰ ਤੇ ਮੈਂ ਅਸੀਂ ਨਾ ਪਹਿਲਾਂ ਲਿਖ ਲਏ ਪੇਜ ਦੇ ਉੱਪਰ, ਉਹ ਦੋ ਜਣੇ ਉਹ ਸੀ ਤੇ ਇੱਕ ਮੈਂ।
ਹਾਂਜੀ ਹਾਂਜੀ।
ਇਹਦੇ ਫੰਕਸ਼ਨ ਸਾਡੇ ਤੋਂ ਦੱਸ ਹੀ ਨਹੀਂ ਸੀ ਹੋਏ। ਤੈਨੂੰ ਇਹਦੇ ਸਾਰੇ ਪਤਾ ਲੱਗ ਗਏ ਕਿ ਨਹੀਂ?
ਫੰਕਸ਼ਨ ਹਜੇ ਤੱਕ ਨਹੀਂ ਪਤਾ ਲੱਗਾ, ਸਾਲ ਹੋ ਗਿਆ ਚਲਾਉਂਦਿਆਂ ਨੂੰ।
ਨਹੀਂ ਨਾ ਲੱਗੇ?
ਸਹੀ ਗੱਲ ਹੈ, ਫੰਕਸ਼ਨ ਹੈ ਹੀ ਬਹੁਤ ਜ਼ਿਆਦੇ ਆ।
ਹਾਂ, ਇਹਦੇ ਨਾ ਕੱਲੀ ਕੱਲੀ ਚੀਜ਼ 'ਚ ਬਾਹਲਾ ਕੁਛ ਹੈ ਇਹਦੇ 'ਚ।
ਹਾਂਜੀ
ਇਹਦੇ 'ਚ ਹਿਸਾਬ ਕਿਤਾਬ ਇਹਦਾ ਜਿਵੇਂ ਦਾ ਹੈਗਾ ਨਾ, ਕਿਉਂਕਿ ਡੀਜੀ ਸੈਂਸ ਇਹ 4G, ਇਹਦਾ ਕੀ ਮਤਲਬ ਆ?
ਹਾਂਜੀ ਹਾਂਜੀ। ਇਹ ਮੰਨ ਲਓ ਆਪਣੇ GPRS ਵੀ ਲਾ ਸਕਦੇ ਨਾ, ਲੱਗਾ ਆਇਆ ਆ, ਐਕਟੀਵੇਟ ਨਹੀਂ ਕੀਤਾ ਹੈਗਾ, ਲੱਗਾ ਹੈ।
ਓਕੇ, ਅੱਛਾ ਇਹਨੂੰ ਅੱਛਾ ਲੱਗਾ ਆਇਆ, ਐਕਟੀਵੇਟ ਨਹੀਂ ਕੀਤਾ।
ਹਾਂਜੀ ਹਾਂਜੀ।
ਠੀਕ ਆ। ਆ PP ਨਹੀਂ ਪਤਾ,
ਨਹੀਂ ਨਹੀਂ, ਇਹ ਨਹੀਂ ਪਤਾ।
ਐਮ ਬੂਸਟ ਇਹ ਵੀ ਨਹੀਂ ਪਤਾ।
ਨਾ ਨਾ, ਇਹ ਨਹੀਂ, ਸਹੀ ਗੱਲ ਹੈ।
ਤੈਨੂੰ ਦੱਸੀ ਹੈ ਨਾ, ਮੈਨੂੰ ਆਪ ਨੂੰ ਨਹੀਂ ਸੀ ਪਤਾ, ਮੈਨੂੰ ਯਾਦ ਭੁੱਲ ਗਿਆ।
ਹਾਂਜੀ
ਅੱਗੇ ਵੀ ਇਹਦੀ ਇੱਕ ਦਿਨ ਵੀਡੀਓ ਕੀਤੀ ਤੇ ਨਹੀਂ ਚੇਤਾ ਆਇਆ ਵੀ ਇਹਦੇ 'ਚ ਕੀ ਹਿਸਾਬ ਕਿਤਾਬ ਹੈਗਾ ਕੀ ਨਹੀਂ।
ਹਾਂਜੀ।
ਜ਼ਿਆਦਾ ਇਹਨੂੰ ਆਪਣੇ ਜਸਕਰਨ ਵੀਰੇ 4x4 ਕਦੋਂ ਕਿਹਦਾ ਯੂਜ਼ ਕਰਦਾ ਹੁੰਦਾ?
4x4 ਵਾਨ ਚ ਹੀ, ਮੰਨ ਲਓ ਪੈਲੀ ਚ ਆਪਾਂ ਗਏ ਚਲੇ ਆ, ਉਦੋਂ 4x4 ਲਾ ਲਈਦਾ ਨਾਲ।
ਜੇ ਆਪਾਂ 4x4 ਨਹੀਂ ਲਾਉਂਦੇ ਫੇਰ ਇਹ 2 ਵੀਲ ਤੇ ਉਹਨਾਂ ਵਰਕ ਕਰਦਾ ਕਿ ਨਹੀਂ? ਦਬਦਾ ਹੈ ਕਿ ਉਵੇਂ ਦਾ ਹੀ ਹੈ?
ਨਾ ਨਾ, ਦਬਦਾ ਨੀ ਗਾ। ਇਹ ਆ ਕਿ ਮੰਨ ਲਓ ਟੂ ਵੀਲ ਤੇ ਜਿਹੜਾ ਆਮ ਤੋਰਾ ਹੈਗਾ ਉਹ ਆ, ਫੋਰ ਵੀਲ ਤੇ ਥੋੜ੍ਹਾ ਜਿਹਾ ਤੋਰਾ ਵੱਧ ਜਾਂਦਾ, ਸਲਿੱਪ ਕੱਢਦਾ, ਫਿਰ ਉਵੇਂ ਸਲਿੱਪ ਨਹੀਂ ਕੱਢਦਾ, ਜਿਵੇਂ ਅੱਗੇ ਉਹ ਇਹ ਫੋਰ ਵੀਲ ਹੋਣ ਕਰਕੇ ਭਾਰਾ ਹੋ ਜਾਂਦਾ ਅੱਗੋਂ ਟਰੈਕਟਰ।
ਹਾਂ, ਵਿਆਹ ਫਿਰ ਸਲਿੱਪ ਕੱਢਣ ਲੱਗ ਜਾਂਦੇ ਨੇ। ਹਾਂ, ਟਰੈਕਟਰ ਉਵੇਂ ਨਿੱਗਰ ਆ, ਲੋਹਾ ਬਹੁਤ।
ਹਾਂਜੀ, ਬਹੁਤ ਬਹੁਤ।
ਮਹਿੰਦਰਾ ਬ੍ਰਾਂਡ ਵੈਸੇ ਵੀ ਚਲੋ ਕਰਮਾਂ ਵਾਲਾ, ਇਹਦੇ ਬਾਰੇ ਆਪਾਂ ਨੂੰ ਪਤਾ ਹੀ ਆ ਵੀ ਕੋਈ ਮਾੜੀ ਕੰਪਨੀ ਤਾਂ ਹੈ ਨਹੀਂ।
ਹਾਂਜੀ ਹਾਂਜੀ, ਹੁਣ ਇਹਦੀ PTO ਉਹਦੇ ਵੀ ਮੰਨ ਲਓ ਦੋ ਗੇਅਰ ਨੇ, 540 ਤੇ 540।
540 E।
ਹਾਂਜੀ, ਡਬਲ PTO ਆ ਗਈ ਤੇ ਚੱਕਰ ਆਪਾਂ ਵਧਾ ਘਟਾ ਸਕਦੇ ਹਾਂ ਜਿੱਥੇ ਵੀ ਆਪਾਂ ਕਰਨੇ ਆ।
ਅੱਛਾ, ਇਹਦੇ ਡਬਲ PTO ਆ ਗਈ। ਲਿਫਟ ਦੇ ਮਾਮਲੇ 'ਚ ਕਿਵੇਂ ਆ?
ਲਿਫਟ ਦਾ ਜੋ ਮਰਜ਼ੀ ਮਗਰ ਪਾ ਦਿਓ, ਕੋਈ ਹੈ ਹੀ ਨਹੀਂਗਾ।
ਯਾਰ ਮੈਨੂੰ ਲੱਗਦਾ ਜਿਸ ਕਾਰਨ ਜਿੱਡਾ ਇਹ ਟਰੈਕਟਰ ਆ, ਆਪਣੇ ਲਈ ਐਡੇ ਇੰਪਲੀਮੈਂਟ ਮੇਰੇ ਹਿਸਾਬ 'ਚ ਨਹੀਂ ਬਣੇ, ਨਹੀਂ ਨਾ ਬਣੇ
ਹਾਂਜੀ, ਨਹੀਂ ਹੈਗੇ ਉਹ, ਜੇ ਇਹ ਟਰੈਕਟਰ ਦੇ ਹਿਸਾਬ ਨਾਲ ਇੰਪਲੀਮੈਂਟ ਹੈ ਹੀ ਨਹੀਂਗੇ।
ਹਨਾ, ਕਿਉਂਕਿ ਇਹ ਟਰੈਕਟਰ ਬਹੁਤ ਜ਼ਿਆਦਾ ਵੱਡਾ,
ਹਾਂਜੀ, ਜੇ ਆਪਾਂ ਇੰਪਲੀਮੈਂਟ ਬਣਾਉਣੇ ਤਾਂ ਫਿਰ ਰਾਹ ਹੀ ਨਹੀਂ ਗੇ, ਫਿਰ ਰਾਹ ਨਹੀਂ, ਫਿਰ ਉਸ ਚੀਜ਼ ਦੀ ਵੀ ਦਿੱਕਤ ਆ।
ਫਿਰ ਰਾਹ ਹੈ ਨਹੀਂ ਗੇ। ਹਾਂ, ਗੱਲ ਤੂੰ ਪਤੇ ਦੀ ਕੀਤੀ ਵਾਕਈ। ਜੇ ਇਹਦੇ ਹਿਸਾਬ ਦੇ ਆਪਾਂ ਇੰਪਲੀਮੈਂਟ ਬਣਾਉਣੇ ਤੇ ਕੁੜੀ ਆ ਤਾਂ ਕੰਮ ਹੀ ਟੇਢਾ ਹੋ ਜਾਣਾ, ਜਿੰਨੇ ਹਾਲ ਇਹਨੂੰ ਚਾਹੀਦੇ ਨੇ।
ਹਾਂਜੀ, ਹੁਣ ਕਹਿੰਦੇ ਕਿ ਪ੍ਰੈਸ਼ਰ ਵਾਲੀ ਕਹਿ ਦਿੰਦੇ ਆਪਾਂ ਕਿ ਸਹੀ ਬਿਜਾਈ ਮੱਕੀ ਦੀ ਉਹ ਕਰਦੀ ਆ, ਬਿਨਾਂ ਪ੍ਰੈਸ਼ਰ ਤੋਂ ਆ, ਚੀਜ਼ ਸੇਮ ਹੀ ਬਣੀ ਹੋਈ ਆ ਪਰ ਹੈ ਬਿਨਾਂ ਪ੍ਰੈਸ਼ਰ ਤੋਂ ਆ।
ਹੂੰ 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 ਹਾਂ, ਉਹ ਦੂਜੀ ਪ੍ਰੈਸ਼ਰ ਵਾਲੀ ਆ ਜਾਂਦੀ।
ਵੈਕਿਊਮ ਲੱਗਾ ਹੁੰਦਾ ਉਹਨੂੰ ਸਿਰਫ ਉਹ ਕਿ ਬੀਜ ਚੱਕਣ ਨੂੰ।
ਹਾਂ।
ਆਪਣੀ ਇਹਦੇ ਨਾਲ ਬਿਜਾਈ ਕੀਤੀ ਹੋਈ ਆ, ਸੇਮ ਬਿਜਾਈ, ਇੰਨੀ ਕੁ ਵਧੀਆ ਮੱਕੀ ਉੱਗੀ ਆ ਕਿ ਉਹਦੇ ਨਾਲ ਆਪਣੇ ਬੈੱਡ ਪੂਰਾ ਸਾਰਾ ਸੇਮ ਹੈ ਬੈੱਡ।
ਬੈੱਡ ਤੇ ਬੈੱਡ ਬੁੱਡ ਸਭ ਸੇਮ ਉਵੇਂ ਹੀ।
ਸਭ ਤੋਂ ਵੱਡੀ ਖਾਸੀਅਤ ਇਹਦੀ ਹੈ ਕਿ ਇਹਦੀ ਖਾਲੀ ਡੂੰਘੀ ਆ ਥੋੜ੍ਹੀ ਜਿਹੀ ਉਹਦੇ ਨਾਲੋਂ।
ਫਿਰ ਇਹ ਬੈੱਡ ਵੱਡਾ ਬਣਾਉਂਦੀ ਉਹ,
ਬੈੱਡ ਮੰਨ ਲਓ ਕਿ ਥੋੜ੍ਹੀ ਖਾਲੀ ਡੂੰਘੀ ਹੋਣ ਕਰਕੇ ਬੈੱਡ ਦੇ ਉੱਪਰ ਪਾਣੀ ਨਹੀਂ ਚੜ੍ਹਦਾ, ਜਿਹੜਾ ਬੀਜ ਤੱਕ ਸਲਾਬ ਜਾਂਦੀ ਆ ਉਹਦੇ ਬੀਜ ਦੇ ਉੱਪਰ ਪਾਣੀ ਨਹੀਂ ਚੜ੍ਹਦਾ।
ਉੱਚਾ। ਹਾਂ, ਉੱਚਾ ਬਣਦਾ ਉਹ। ਤੇ ਬੀ ਪੂਰਾ ਉਨਾ ਸੁੱਟ ਦਿੰਦੀ ਹੈ ਵੀ ਜੀ।
ਬੀ ਪੂਰਾ ਹੁਣ ਇਹ ਪੂਰਾ 8 ਕਿਲੋ ਘੇਰਦੀ ਹੈ ਇੱਥੇ ਜਿੱਥੇ ਹੁਣ ਬੰਨੀ ਹੋਈ ਆਪਣੀ ਸੈਟਿੰਗ ਕੀਤੀ ਹੋਈ ਹੈ ਨਾ, ਇਹ 8 ਕਿਲੋ ਬੀ ਪੂਰਾ ਘੇਰਦੀ ਆ।
ਜਿਸ ਕਰਨ ਤੈਨੂੰ ਇਹ ਜਿਵੇਂ ਹੁਣ ਕਿਰਾਏ ਦਾ ਲਾ ਲਾ ਜਾਂ ਕੁਛ ਵੀ, ਇਹ ਤੈਨੂੰ ਹਿਸਾਬ ਜਿਹਾ ਆ ਗਿਆ ਸਾਰਾ ਕਿ ਨਹੀਂ?
ਹਾਂਜੀ, ਹੁਣ ਤਾਂ ਆ ਗਿਆ।
ਪਹਿਲਾਂ ਪਹਿਲਾਂ ਔਖਾ ਹੀ ਲੱਗਾ।
ਪਹਿਲਾਂ ਸਟਾਰਟਿੰਗ 'ਚ ਜਦੋਂ 23 'ਚ ਮੰਨ ਲਓ ਸਟਾਰਟਿੰਗ ਵੈਸੇ ਮੈਂ ਕੀਤੀ ਸੀ ਛੋਟੇ ਟਰੈਕਟਰ ਤੋਂ ਹੀ, 575 ਤੋਂ ਹੀ।
ਕਿਹੜੇ ਤੋਂ ਉਦੋਂ? 575 ਤੋਂ।
ਹਾਂਜੀ, ਉਹਨੂੰ ਆਪਾਂ ਨੂੰ ਲੈਣ ਨੂੰ ਹੋ ਗਿਆ 6 ਸਾਲ।
ਹਾਂ।
ਸਟਾਰਟਿੰਗ ਉਹਦੇ ਤੋਂ ਕੀਤੀ ਸੀ, ਜਿਵੇਂ ਪੈਲੀ ਵਾਹਣ ਦੀ ਕਿਰਾਏ ਕਰੋਏ ਦਾ ਕੰਮ ਉਹ ਸੀਗਾ ਸਟਾਰਟਿੰਗ।
ਹੂੰ ਹੂੰ ਹੂੰ
ਫਿਰ ਹੌਲੀ ਹੌਲੀ ਆਪਣੇ ਕੋਲ ਆ ਗਿਆ ਸੋਨਾਲੀਕਾ 60, ਉਹ ਲਿਆਂਦਾ ਨਾਲ ਉਹਦੇ ਨਾਲ ਉਹ ਦੇਤਾ ਸੀਗਾ।
ਹੂੰ ਹੁਣ ਹੈਗਾ ਕਿ ਉਹ ਦੇਤਾ? ਉਹ ਦੇਤਾ ਸੀ।
ਹਾਂਜੀ, ਉਹ ਦੇਤਾ ਸੀ।
ਮੈਂ ਰੀਲਾਂ ਰੂਲਾਂ ਤੇਰੀਆਂ ਵੇਖਦਾ ਹੀ ਰਹਿਣਾ।
ਹਾਂਜੀ, ਅਤੇ ਉਹ ਮੰਨ ਲਓ ਉਹਦੇ ਤੋਂ ਫਿਰ ਥੋੜ੍ਹੇ ਜਿਹੇ ਪੈਰ, ਜਿਵੇਂ ਪੈਰ ਲਾਉਣ ਵਾਲਾ 575 ਹੀ ਆਪਣੇ ਮੁੱਢ ਉਹ ਆਪਣਾ।
ਤੇ ਮੈਂ ਮੇਨ ਮੁੱਢ ਉਹ ਆ, ਮੁੱਢ ਤੋਂ ਬਾਅਦ ਸੋਨਾਲੀਕਾ ਆਇਆ।
ਉਸ ਤੋਂ ਬਾਅਦ ਹੌਲੀ ਹੌਲੀ ਸੋਨਾਲੀਕਾ ਤੇ ਫਿਰ ਉਸ ਤੋਂ ਬਾਅਦ 'ਚ ਸੋਨਾਲੀਕਾ ਮੰਨ ਲਓ ਅਸੀਂ ਦੋ ਪਾਰਟਨਰ ਸੀ ਉਹਦੇ 'ਚ।
ਸੋਨਾਲੀਕਾ ਕਾਹਤੋਂ ਦੇਤਾ ਫਿਰ? ਓਕੇ, ਉਹ ਦੂਜੇ ਵੀਰ ਕੋਲ ਆ ਗਿਆ।
ਹਾਂਜੀ, ਉਹ ਫਿਰ ਦੂਜੇ ਆਪਣੇ ਰਿਸ਼ਤੇਦਾਰਾਂ ਕੋਲ ਹੀ ਆ ਗਿਆ ਜੀ।
ਓਕੇ ਓਕੇ, ਤੇਰੇ ਕੋਲੇ ਤੂੰ ਬਾਅਦ ਚੋਂ ਇਹ ਲੈ ਆਂਦਾ।
ਹਾਂਜੀ, ਉਹ ਵੀ ਟਰੈਕਟਰ ਕਹਿ ਸਕਦੇ ਹਾਂ ਕਿ ਸੋਨਾਲੀਕਾ 60 ਬੜੇ ਚਲਾਏ, ਪਰ ਉਹਦੀ ਰੀਸ ਕੋਈ ਨਹੀਂ ਕਰਦਾ, ਬਹੁਤ ਜ਼ਿਆਦਾ ਵਧੀਆ।
ਵਧੀਆ ਉਹ ਵੀ ਜ਼ੋਰ ਪੱਖੋਂ ਕਿਵੇਂ?
ਜ਼ੋਰ ਪੱਖੋਂ ਤਾਂ ਬਾਹਲਾ ਹੀ ਘੈਂਟ ਕਹਿ ਸਕਦੇ ਹਾਂ ਨਾ, ਕਿਉਂਕਿ ਉਹ ਰੇਤਾ 'ਤੇ ਪਹਿਲਾਂ ਚੱਲਦਾ ਰਿਹਾ ਟਰੈਕਟਰ, ਬਹੁਤ ਜ਼ਿਆਦਾ ਖੁੱਲ੍ਹਾ ਆਇਆ ਸੀਗਾ, ਬਹੁਤ ਜ਼ਿਆਦਾ।
ਉਹ ਖੁੱਲੇ, ਉਹਨਾਂ ਦਾ ਇੰਜਨ ਉਂਜਨ ਖੁੱਲੇ ਆ। ਉਹ ਚੱਲਦਾ ਲਿਆ ਸੀ ਕਿ ਨਵਾਂ?
ਉਹ ਚੱਲਦਾ ਸੀਗਾ, ਉਹ 13 ਮਾਡਲ ਸੀਗਾ, ਚੱਲਦਾ ਲਿਆ ਸੀਗਾ।
ਉਹ ਚੱਲਦਾ। ਉਹ ਕਿੰਨੇ ਕੁ ਉਹ ਯਾਰ ਦੇਖਣ ਨੂੰ ਤਾਂ ਨਵਾਂ ਹੀ ਲੱਗਦਾ ਸੀ ਉਹ ਵੀ,
ਹੈ ਸਾਫ ਬਹੁਤ ਸੀ ਟਰੈਕਟਰ।
ਹਨਾ?
ਹਾਂਜੀ ਹਾਂਜੀ
ਵੀਡੀਓ 'ਚ ਕਿਉਂਕਿ ਮੈਂ ਦੇਖਿਆ ਨਾ ਵੀ ਉਹ ਹੈ ਤਾਂ ਉਹ ਵੀ ਨਵਾਂ ਹੀ ਸੀ।
ਹਾਂਜੀ ਹਾਂਜੀ, ਨਵਾਂ ਹੀ ਨਵਾਂ ਸੀਗਾ ਉਹ ਵੀ ਟਰੈਕਟਰ, ਬਹੁਤ ਸਾਫ ਸੀਗਾ।
ਉਹ ਕਿੰਨੇ ਦਾ ਮਿਲ ਗਿਆ ਸੀ?
ਉਹ ਉਦੋਂ ਮਿਲ ਗਿਆ ਸੀਗਾ 3.5 ਦਾ ਕਿ ਇੱਥੇ ਜੇ ਮਿਲਿਆ ਸੀਗਾ।
3.5 ਦਾ।
ਹਾਂਜੀ, ਬਹੁਤ ਸਾਫ਼ ਸੀਗਾ, ਚਲਾਇਆ ਵੀ ਬਹੁਤ ਜ਼ਿਆਦਾ।
ਟਰੈਕਟਰ ਬਹੁਤ ਸਾਫ਼ ਸੀ, ਮੈਂ ਕੋਲੋਂ ਤਾਂ ਨਹੀਂ ਵੇਖਿਆ। ਓਕੇ, ਤੇ ਇਹ ਉਸ ਤੋਂ ਬਾਅਦ ਇਹਦੇ ਤੇ ਹੈ
ਹਾਂ, ਤੇ ਉਸ ਤੋਂ ਬਾਅਦ ਇਹਦੇ ਤੇ ਆ ਗਏ ਆਪਾਂ 23 ਚ, ਫਿਰ ਇਹ ਲਿਆਂਦਾ।
ਆਇਆ, ਇਹਦੀ ਮੜੀ ਸ਼ੋਅ ਚੱਕੀ ਆਪਾਂ।
ਹਾਂਜੀ ਹਾਂਜੀ।
ਇਹਦੇ ਤੇ ਤਾਂ ਜਿਸ ਕਰਨਾ ਉਹ ਫੀਲਿੰਗ ਉਹ ਹੀ ਆਉਂਦੀ ਹੁੰਦੀ ਯਾਰ, ਜਿਵੇਂ ਆਪਾਂ ਵੱਡੀ ਕਾਰ ਚਲਾ ਲਈ
ਕਾਰਾਂ ਕੂਰਾਂ ਨੂੰ ਤਾਂ ਕਾਰ ਤਾਂ ਥੱਲੇ ਨੀਵੀਂ ਰਹਿ ਜਾਂਦੀ ਹੈ ਨਾ, ਇਹ ਤਾਂ ਉਹ ਟਰੱਕਾਂ ਵਾਲਾ ਆ ਜਾਂਦਾ ਕੰਮ, ਜਿਵੇਂ ਜਹਾਜ਼ 'ਚ ਬੈਠੇ ਨੇ ਉੱਪਰ, ਉਹ ਫੀਲਿੰਗ ਆਉਂਦੀ ਆ।
ਹਨਾ। ਹਾਂ,
ਪੂਰੀ ਲਗਜ਼ਰੀ ਆ, ਕੋਈ ਦਿੱਕਤ। ਸਭ ਤੋਂ ਵੱਡੀ ਇਹ ਹੈ ਕਿ ਇਕੱਲਾ ਬੰਦਾ ਸਾਰਾ ਦਿਨ ਚਲਾਈ ਜਾਵੇ, ਥਕਾਵਟ ਹੈ ਹੀ ਨਹੀਂ ਗੀ।
ਥੱਕਦਾ ਨਹੀਂ, ਅੱਕਦਾ ਥੱਕਦਾ ਨਹੀਂ।
ਨਾ ਨਾ ਆਕੂਗਾ ਤਾਂ ਨਾ ਥੱਕੂਗਾ, ਕਿਉਂਕਿ ਨਾ ਤਾਂ ਇਹਦੀ ਆਵਾਜ਼ ਹੈਗੀ ਆ ਤੇ ਆਪਾਂ ਮਹਿੰਦਰਾ ਦੀ ਇਹ ਕਹਿ ਸਕਦੇ ਹਾਂ, ਸੀਟ ਕੰਫਰਟੇਬਲ ਬਹੁਤ ਆ,
ਉਹ ਗੇਅਰ ਗੂਰ ਸਭ ਕੁਝ ਰੈਲਾ। ਇੱਕ ਖੁੱਲਾ ਬਹੁਤ।
ਖੁੱਲਾ ਬਹੁਤ ਆ, ਜਿੰਦੇ ਕਰਕੇ ਆਪਾਂ ਮੰਨ ਲਓ ਵਧੀਆ ਖੁੱਲੇ ਰਿਲੈਕਸ ਹੋ ਕੇ ਬੈਠੇ ਰਹਿੰਦੇ ਆ, ਇਹਦੇ ਕਰਕੇ ਬੰਦਾ ਥੱਕਦਾ ਨਹੀਂ।
ਇਹ ਤੇ ਯਾਰ ਬੰਦੇ ਨੇ ਥੱਕਣਾ ਸਵਾਹ ਆ, ਤੇ ਕਾਰ ਵਰਗਾ ਟਰੈਕਟਰ ਆ ਪਤੰਦਰ।
ਹਾਂ, ਇਹ ਕਹਿ ਸਕਦੇ ਕਿ ਕਾਰ ਵਰਗਾ ਟਰੈਕਟਰ ਆ ਇਹ।
ਮੈਂ ਕਹਿੰਦਾ ਵੀ ਕਾਰ ਨਾਲੋਂ ਵੀ ਆਪਾਂ ਜੇ ਕੋਈ ਕਹਿ ਦਈਏ ਉੱਤੇ ਹੀ ਆ ਦੋ ਰੱਤੀਆਂ, ਘੱਟ ਨਹੀਂ ਕਹਿ ਸਕਦੇ।
ਹਾਂਜੀ ਹਾਂਜੀ, ਹਾਂ ਹਾਂਜੀ।
ਤੇ ਇਹਦਾ ਜਸਕਰਨ ਯਾਰ CRD ਦੀ ਗੱਲ ਮੈਂ ਸਟਾਰਟਿੰਗ 'ਚ ਵੀ ਤੇਰੇ ਤੋਂ ਪੁੱਛੀ ਆ, ਹੁਣ ਫਿਰ ਪੁੱਛਦਾ। ਇਹਦੀ ਜਿਵੇਂ ਰਿਪੇਅਰ ਪੂਰ ਹੁਣ ਕਰਾਉਣੀ ਜਾਂ ਸਰਵਿਸ ਜਾਂ ਕੁਛ ਵੀ, ਉਹਦਾ ਫਿਰ ਹਿਸਾਬ ਕਿਤਾਬ ਆਪਣੇ ਲੋਕਲ ਮਿਸਤਰੀ ਕਰ ਦਿੰਦੇ ਕਿ
ਨਾ ਨਾ ਜੀ, ਲੋਕਲ ਮਿਸਤਰੀ ਨਹੀਂ ਇਹਨੂੰ ਹੱਥ ਪਾਊਗਾ ਨਾ।
ਨਹੀਂ? ਉਹਦੇ ਨਹੀਂ
ਇਹ ਏਜੰਸੀ ਵਾਲੇ ਹੀ ਮੰਨ ਲਓ ਸਰਵਿਸ ਹੁਣ ਕਰਕੇ ਜਾਂਦੇ ਆ, ਏਜੰਸੀ 'ਚੋਂ ਆਉਂਦੇ ਆ, ਘਰੇ ਕਰਕੇ ਜਾਂਦੇ ਆ।
ਘਰੇ ਕਰ ਜਾਂਦੇ ਆ। ਚੱਲ ਇੰਨਾ ਸ਼ੁਕਰ ਹੈ ਯਾਰ, ਕਿਉਂਕਿ ਜੇ ਸ਼ਹਿਰ ਇਹਨੂੰ ਲੈ ਕੇ ਜਾਈਏ ਤਾਂ 1000 ਦਾ ਤੇਲ ਹੀ ਖਾ ਜੂ, ਖਾ ਜੂਗਾ ਨਾ।
ਹਾਂਜੀ, ਘਰੇ ਉਹਨਾਂ ਨੇ ਆਉਣਾ ਹੈ ਆਰਾਮ ਨਾਲ, ਵੱਧ ਭਾਵੇਂ ਖਾਵੇ।
ਹਾਂ, ਉਦੋਂ ਤਾਂ ਉਹਨਾਂ ਨੂੰ 200 ਵੱਧ ਦਿੱਤਾ ਚੰਗਾ।
ਹਾਂਜੀ, ਘਰੇ ਆਉਂਦੇ ਆ, ਆਪਦੀ ਜੋ ਮੰਨ ਲਓ ਉਹਨਾਂ ਦੇ ਚਾਰਜਸ ਹੁੰਦੇ ਆ ਤੇਲ ਦੇ ਵਗੈਰਾ ਦੇ ਜੋ ਦਿੰਦੇ ਆ।
ਇਹਦੀ ਸਰਵਿਸ ਹੁੰਦੀ ਕਿੰਨੇ ਕੁ ਦੀ ਆਈਡੀਆ?
ਆਈਡੀਆ ਮੰਨ ਲਓ ਇਹਦੀ ਸਰਵਿਸ 6000 ਦੀ ਹੋ ਜਾਂਦੀ ਆ।
ਫਿਰ ਝੋਟੇ ਦੇ ਹਿਸਾਬ ਨਾਲ ਲਿਆ ਯਾਰ।
ਹਾਂਜੀ, ਹੁਣ 11-12 ਲੀਟਰ ਦਾ ਇਹਦੇ 'ਚ ਮਗਲੈਲ ਹੀ ਪੈਂਦਾ।
ਕਿੰਨਾ ਚੱਲ ਗਿਆ ਮੀਟਰ ਤੇ?
ਇਹ ਹੁਣ ਚੱਲ ਚੁੱਕਿਆ 964 ਘੰਟਾ ਚੱਲ ਚੁੱਕਿਆ।
964।
ਹਾਂਜੀ,
ਵੈਰੀ ਗੁੱਡ ਮੁੰਡਿਆ,
ਮਤਲਬ ਕਿ ਤਿੰਨ ਸਰਵਿਸਾਂ ਹੋ ਗਈਆਂ ਨੇ ਇਹਦੀਆਂ।
ਤਿੰਨ ਸਰਵਿਸਾਂ ਹੋ ਗਈਆਂ ਨਾ।
ਹਾਂਜੀ,
23 ਦੇ ਦਸੰਬਰ ਚ ਲਿਆ, 23 ਨੂੰ ਤਾਂ ਗਿਣੀਏ ਹੀ ਨਾ ਆਪਾਂ, ਹਨਾ।
ਹਾਂ, 23 ਤਾਂ ਅੱਗੇ। ਹਾਂਜੀ ਹਾਂਜੀ
24 ਤੇ 25, ਮਤਲਬ ਸਾਲ ਚ ਤੂੰ 900 ਘੰਟਾ ਚਲਾਤਾ ਹਨਾ।
ਹਾਂਜੀ ਹਾਂਜੀ।
ਆਪਣੇ ਵੀਰ ਭਰਾ ਕਿਵੇਂ ਆ, ਜਿਹੜੇ ਕਿਸਾਨ ਵੀਰ ਆਪਣੇ ਏਰੀਆ ਕਿਵੇਂ, ਪੈਸਿਆਂ ਪੂਸਿਆਂ ਤੋਂ ਓਕੇ ਆ?
ਓਕੇ ਓਕੇ, ਬਹੁਤ ਵਧੀਆ। ਮੰਨ ਲਓ ਕੰਮ ਕਰੋ ਤੇ ਦੂਜੇ ਦਿਨ ਤੀਜੇ ਦਿਨ ਅਗਲੇ ਪੇਮੈਂਟ ਅਗਲੇ ਘਰੇ ਦੇ ਕੇ ਜਾਂਦੇ ਆ।
ਵੈਰੀ ਗੁੱਡ, ਜਦੋਂ ਆਪ ਸਹੀ ਆ ਅਗਲਾ।
ਹਾਂਜੀ, ਜੇ ਆਪਾਂ ਸਹੀ ਕੰਮ ਕਰਦੇ ਆ ਤੇ ਅਗਲਾ ਵੀ ਸਹੀ ਹੈ ਜੀ।
ਨਹੀਂ ਕਿਉਂਕਿ ਹਾਂ ਕੰਮ ਨਾਲ ਹੀ ਆ, ਕਿਉਂਕਿ ਆਪਾਂ ਸਹੀ ਕਰਾਂਗੇ।
ਹਾਂਜੀ,
ਤੇ ਆ ਜਾ ਵੀ ਲਾਗੇ ਪੀਤੇ, ਵਿਖਾ ਦਈਏ ਤਾਂ ਹਿਸਾਬ ਕਿਤਾਬ CRD ਦਾ ਵੀ। ਇਹਦਾ ਜਿਹੜਾ ECM ਆ ਉਹ ਕਿੱਥੇ ਆ? ਉਹ ਅੰਦਰ ਆ ਟੈਂਕੀ 'ਚ ਕਿ ਤੈਨੂੰ ਨਹੀਂ ਅਜੇ ਤੱਕ ਲੱਭਿਆ?
ਇਹ ਤਾਂ ਮੈਨੂੰ ਵੀ ਨਹੀਂ ਪਤਾ ਇਹਨਾਂ ਦਾ ECM ਦਾ ਇਹਦੇ ਬਾਰੇ ਅਜੇ ਹੌਲੀ ਹੌਲੀ।
ਅੰਦਰ ਹੀ ਹੋਣਾ ਕਿਤੇ, ਇੱਥੇ ਨਹੀਂ ਹੈਗਾ।
ਹਾਂਜੀ
ਤੈਨੂੰ ਦੱਸੀ ਨਾ, ਬਣਾਈ ਤੇ ਹੈਗੀ ਮੈਂ ਵੀ ਵੀਡੀਓ, ਮੇਰਾ ਵੀ ਦਿਮਾਗ ਹੁਣ ਨਾ ਵਿਦ ਟਰਬੋ।
ਹਾਂਜੀ।
ਇਹ ਫਿਲਟਰ ਫੁਲਟਰ ਇਹਦਾ ਕਦੇ ਸੀਜ਼ਨ ਜਿਵੇਂ ਤੂੜੀ ਵਾਲਾ ਸੀਜ਼ਨ ਤੋਂ ਲਾਉਣਾ ਆਪ, ਸ਼ੋਅ ਤਾਂ ਨਹੀਂ ਲਾਈ ਕਦੇ?
ਹਾਂਜੀ। ਨਾ ਨਾ, ਸ਼ੋਅ ਨਹੀਂ ਲਾਉਣੀ, ਇੱਦਾਂ ਹੀ ਇੱਦਾਂ ਹੀ।
ਇਹ ਇਦਾਂ ਹੀ ਚੱਲਦਾ ਉਦੋਂ ਪੂਰੀ ਜਦੋਂ ਗਰਮੀ ਹੁੰਦੀ।
ਸਭ ਪੂਰੀ ਗਰਮੀ ਜਾਂ ਗਰਮ ਹੁੰਦਾ ਹੀ ਨਹੀਂ, ਸੂਈ ਚੱਕੀ ਨਹੀਂ।
ਸੂਈ ਚੱਕਦਾ ਕਿ ਨਹੀਂ? ਸੂਈ ਤਾਂ ਨਹੀਂ ਕਦੇ ਚੱਕੀ?
ਫਿਰ ਇਹਦੀ ਸਭ ਤੋਂ ਵੱਡੀ ਜਿਵੇਂ ਖਾਸੀਅਤ ਗਿੱਲ ਜਾਂ ਕੁਛ ਵੀ ਆਵੇ, ਜਿਹੜੀ ਅੱਗੇ ਰੈਡੀਏਟਰ ਦੇ ਅੱਗੇ ਜਾਲੀ ਲੱਗੀ ਹੋਈ ਆ, ਜੇ ਭਰਦੀ ਆ ਸ਼ੋ ਚੱਕੋ, ਸਾਫ਼ ਕਰੋ, ਠੀਕ।
ਇੱਕ ਨਾ ਜਾਲੀ, ਹਾਂ, ਇੱਕ ਨਾ ਜਿਸ ਕਾਰਨ ਜਿਵੇਂ ਆਪਾਂ ਪਹਿਲੇ ਟਰੈਕਟਰ ਚਲਾਉਂਦੇ ਹੁੰਦੇ ਸੀ, ਉਹਨਾਂ ਦੇ ਅੱਗੇ ਆਪਾਂ ਸ਼ੋਅ ਲਾ ਕੇ ਉਹ ਕੱਪੜਾ ਮਾਰਦੇ ਹੁੰਦੇ ਸੀ।
ਹਾਂਜੀ ਹਾਂਜੀ।
ਇਹ ਉਹ ਵਾਲਾ ਕੰਮ ਕਰਦੀ ਆਹ ਵਾਲੀ ਜਾਲੀ?
ਪੂਰਾ ਪੂਰਾ ਕੰਮ ਕਰਦੀ ਹੈ।
ਇਹ ਕਿੰਨੇ ਮਤਲਬ ਦਿਹਾੜੀ 'ਚ ਦੋ ਵਾਰੀ ਸਾਫ਼ ਕਰਨੀ ਪੈਂਦੀ ਆ, ਤਿੰਨ ਵਾਰੀ?
ਤਿੰਨ ਕੁ ਵਾਰੀ ਕਰਨੀ ਪੈਂਦੀ ਹੈ ਸਾਫ਼।
11 ਕੁ ਵਜੇ ਇੱਕ ਵਾਰੀ, 1 ਵਜੇ ਤੇ ਸ਼ਾਮ ਆਈਆਂ ਨੂੰ, ਹਨਾ?
ਹਾਂਜੀ ਹਾਂਜੀ। ਬਾਹਰ ਸ਼ਾਮ ਆਈਆਂ ਨੂੰ ਕਈ ਵਾਰੀ ਹਵਾ ਹੁਵਾ ਅੱਗੇ ਨੂੰ ਆ ਜੇ, ਉਹਦੇ ਕਰਕੇ ਵੱਧ ਵੀ ਇੱਕ ਦੋ ਵਾਰੀ ਕਰਨੀ ਪੈ ਜਾਂਦੀ ਆ।
ਇੱਕ ਮਾਡਲ ਆ, ਮੈਂ ਚੱਲ ਕਿਸੇ ਦਾ ਨਾਂ ਨਹੀਂ ਲਵਾਂਗਾ, ਕਿਸੇ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਚਲੋ ਆਪੋ ਆਪਣੀ ਖੂਬੀ ਆ।
ਬਾਕੀ ਹਾਂਜੀ
ਉਹ ਨਾ ਇਹਦੇ ਕਰਕੇ ਬਹੁਤ ਗਰਮ ਹੁੰਦਾ, ਇਹਦੀ ਵਜ੍ਹਾ ਕਰਕੇ ਉਹ ਗਰਮ ਹੋਣ ਦਾ ਕਾਰਨ ਉਹ ਕਹਿੰਦੇ ਆ ਵੀ ਪਤਾ ਨਹੀਂ ਉਹਦੀ ਆਹ ਸ਼ੋਅ ਦੀ ਬਣਤਰ ਹੋਰ ਹਿਸਾਬ ਦੀ ਆ, ਵੀ ਇਹ ਛੇਤੀ ਭਰ ਜਾਂਦੀ ਆ, ਤੇ ਜਦੋਂ ਇਹ ਭਰ ਜਾਂਦੀ ਆ ਤੇ ਫਿਰ ਬੰਦ ਉਹ ਟਰੈਕਟਰ ਮਤਲਬ ਗਰਮ ਹੁੰਦਾ।
ਹਾਂਜੀ, ਹੋ ਸਕਦਾ ਇੱਦਾਂ। ਹਾਂਜੀ। ਨਾ, ਹੁਣ ਤੁਹਾਡੇ ਸਾਹਮਣੇ ਸਾਈਡਾਂ 'ਤੇ ਵੀ ਕਿੰਨੀਆਂ ਜਾਲੀਆਂ, ਉੱਪਰ ਵੀ ਇਹਦੇ ਦਿੱਤਾ ਹੈ ਕਿ ਹਵਾ ਲਈ ਚਾਰ ਚਫੇਰੇ ਹੀ ਆ, ਕੋਈ ਦਿੱਕਤ ਹੈ ਹੀ ਨਹੀਂ ਗੀ।
ਹਾਂ, ਚਾਰ ਚਫੇਰੇ ਜਦੋਂ ਇਹ ਭਰ ਜਾਂਦੀ ਆ ਫੁੱਲ, ਅੰਦਰ ਤੈਨੂੰ ਪਤਾ ਲੱਗ ਜਾਂਦਾ ਕਿ ਆਈਡੀਏ ਨਾਲ ਆਪ ਹੀ ਸਾਫ਼ ਕਰ ਦਿੰਦਾ
ਅੰਦਰ ਵੀ ਅਲਾਰਮ ਚੱਲ ਪੈਂਦਾ।
ਵੀ ਅੱਗੋਂ ਰੇਡੀਏਟਰ ਚੋਕ ਆ ਭਾਈ, ਉਹਨੂੰ ਸਾਫ਼ ਕਰੋ।
ਹਾਂਜੀ, ਸਾਫ਼ ਕਰਨ ਲਈ ਕਿ ਮੰਨ ਲਓ ਭਾਵੇਂ ਗਰਮ ਵਾਲੀ ਗੇਜ ਗਿਣ ਲਓ ਕਿ ਅਪ ਹੋ ਜਾਂਦੀ ਆ, ਉਹ ਅਲਾਰਮ ਚੱਲਦਾ ਪਹਿਲਾਂ ਜਦੋਂ ਇਹ ਭਰ ਜਾਂਦੀ ਆ।
ਹੂੰ ਹੂੰ ਫਿਰ ਉਸ ਹਿਸਾਬ ਨਾਲ ਆਪਾਂ
ਹਾਂ, ਉਸ ਹਿਸਾਬ ਨਾਲ ਆਪਾਂ ਬਸ ਇਹਨੂੰ ਕੱਢੋ, ਜਾਲੀ ਨੂੰ ਸਾਫ਼ ਕਰੋ, ਵਿੱਚ ਪਾ ਦਿਓ ਆਪਣੇ ਆਪ ਹੀ।
ਜਿਸ ਕਾਰਨ ਜਿਵੇਂ ਆਪਣੇ ਦੂਜੇ ਟਰੈਕਟਰ ਆ, ਫਿਰ ਆਪਾਂ ਨਾਮ ਨਹੀਂ ਚਲੋ ਕਿਸੇ ਦਾ ਲੈਂਦੇ, ਫਿਰ ਵੀਰ ਭਰਾ ਗੁੱਸਾ ਕਰਦੇ ਆ, 50 HP ਜਾਂ 60 HP, ਉਹਦੇ ਮੁਕਾਬਲੇ ਇਹ ਕੋ ਰਾਤ ਨੂੰ 2 ਘੰਟੇ ਵੱਧ ਚੱਲ ਜਾਂਦਾ ਕਿ ਨਹੀਂ
ਹਾਂਜੀ ਹਾਂਜੀ। ਚੱਲਦਾ
ਜ਼ੋਰ ਦੇ ਹਿਸਾਬ ਨਾਲ? ਕਿਉਂਕਿ ਵੱਡੇ ਕਰਕੇ ਮੈਂ ਗੱਲ ਕਰਦਾ,
ਜ਼ੋਰ ਦੇ ਹਿਸਾਬ ਨਾਲ, ਕੋਈ ਪਰਵਾਹ ਹੀ ਨਹੀਂ ਮੰਨਦਾ ਗਾ ਉਸ ਚੀਜ਼ ਨੂੰ। ਰਾਤ ਨੂੰ ਅਸੀਂ ਪਹਿਲੇ ਟਰੈਕਟਰ ਸੀਗਾ ਜਿਹੜਾ ਸੋਨਾਲੀਕਾ, ਉਹ ਤਾਂ 8 ਕੁ ਵਜੇ ਬੰਦ ਕਰਦੇ ਰਹੇ ਹਾਂ ਤੂੜੀ ਤੇ 9 ਤੇ ਲਾਸਟ, ਜੇ ਧੱਕੇ ਨਾਲ ਚਲਾਇਆ ਤਾਂ ਕੋਈ ਘੰਟਾ ਹੋ ਸਕਦਾ।
ਕਿਉਂਕਿ ਸ਼ਾਮ ਨੂੰ 9। ਹਾਂ,
ਇਹ ਅਸੀਂ ਰਾਤ ਨੂੰ 11 11 12 12 ਵਜੇ ਤੱਕ ਵੀ ਚਲਾਇਆ ਆ।
ਇਹ ਨਾ ਵੱਡੇ ਸੰਦ ਦਾ ਫਿਰ ਫਾਇਦਾ ਤਾਂ ਹੈਗਾ ਹਨਾ।
ਹਾਂਜੀ, ਕੋਈ ਦਿੱਕਤ ਹੀ ਹੈ ਨਹੀਂ ਗੀ, ਕੋਈ ਪਰਵਾਹ ਹੀ ਨਹੀਂ ਮੰਨਦਾ ਗਾ।
ਇਹਨੂੰ ਨਾ ਆਪਣੇ ਕੋਲ ਹੁਣ ਵਾਹਣ ਹੈ ਨਹੀਂ ਖਾਲੀ, ਇਹਨੂੰ ਕਿਸੇ ਦਿਨ ਆਪਾਂ ਨੂੰ ਜੋਹ ਕੇ ਵੇਖਣਾ, ਜਿੱਦਣ ਕਿਤੇ ਲੱਗਾ ਨਾ ਆਪਣਾ ਸਬੱਬ ਜਿਹਾ, ਹੁਣ ਆਹ ਕਣਕਾਂ ਵੱਢੀਆਂ ਜਾਣੀਆਂ, ਇਹਨਾਂ ਆਪਾਂ ਵੇਖਣਾ ਵੀ ਇਹਦੀ ਲਿਮਟ ਕਿੱਥੋਂ ਕੁ ਤੱਕ ਆ।
ਕੋਈ ਗੱਲ ਨਹੀਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਵੈਸੇ ਤਾਂ ਮੈਨੂੰ ਲੱਗਦਾ ਉਹ ਤੇਰੀ ਗੱਲ ਕੋਲੋਂ ਸੰਦ ਹੈ ਨਹੀਂ।
ਇਹ ਅਸੀਂ ਮੰਨ ਲਓ ਜਦੋਂ 23 ਚ ਲਿਆਂਦਾ ਸੀ ਨਾ, ਮੰਨ ਲਓ ਆਪਣੇ ਕੋਲ ਵੀ ਕਲਟੀਵੇਟਰ ਤਾਂ ਨਹੀਂ ਸੀਗੇ।
ਇਹਦੇ ਮਗਰ ਹੁਣ ਕਿੰਨੇ ਪਾਉਣਾ ਕਲਟੀਵੇਟਰ?
ਕਲਟੀਵੇਟਰ ਹਜੇ ਤੱਕ ਵੈਸੇ ਪਾਏ ਨਹੀਂ ਸੀ ਉਦੋਂ, ਅਸੀਂ ਸਿਰਫ ਇੱਕ ਵਾਰੀ ਰਵਾਂ ਕਰਨ ਲਈ ਪਾਏ ਸੀਗੇ, 15 ਪਾਏ ਸੀਗੇ। 15 ਦਾ ਤਾਂ ਕੋਈ ਤੇ ਇਹਨੂੰ ਉਹ 15 ਦਾ ਤਾਂ ਕੋਈ ਪਰਵਾਹ ਨਹੀਂ ਕਰਦਾ ਗਾ।
15 ਨੂੰ ਇਹਨੂੰ ਕੀ,
ਘੱਟੋ ਘੱਟ 19 ਹੋਣੇ ਚਾਹੀਦੇ ਆ, ਘੱਟੋ ਘੱਟ 19।
15 ਨੂੰ ਇਹ ਲਈ ਬੈਠਾ ਘੱਟੋ ਘੱਟ। ਹਾਂ ਹਾਂ, ਕਿਉਂਕਿ 15 ਨੂੰ ਤਾਂ ਇਹਨੇ ਕੀ ਲਈ ਬੈਠਾ,
15 ਦਾ ਮੰਜੀ ਲਾ ਕੇ ਆਰਾਮ ਨਾਲ ਖਿੱਚੀ ਫਿਰਦਾ ਸੀਗਾ।
ਲਿਫਟ ਬੰਨਣ ਦੀ ਵੀ ਲੋੜ ਨਹੀਂ ਹੋਣੀ।
ਨਾ ਨਾ, ਲਿਫਟ ਬੰਨੀ ਪੂਰੀ, ਮਤਲਬ ਕਿ ਐਂ ਮੰਨ ਕੇ ਧੁੱਦਲ ਬਣਾਤੀ ਸੀਗੀ।
ਹਾਂ ਹੂੰ ਤੇ ਆ ਇਹ ਜਦੋਂ ਚੋਕ ਹੁੰਦਾ, ਇਹ ਵੀ ਦੱਸਦਾ ਅੰਦਰ ਕਿ ਨਹੀਂ?
ਹਾਂਜੀ, ਇਹ ਵੀ ਦੱਸਦਾ। ਬਾਕੀ ਮੈਂ ਮੰਨ ਲਓ ਜਿਵੇਂ ਡੇਲੀ ਸਾਫ਼ ਕਰਦਾ।
ਇਹ ਦੋ ਰੱਖੇ ਕਿ ਇੱਕ ਆ?
ਇੱਕ ਹੀ ਆ।
ਵੀ ਸਵੇਰੇ ਸਾਫ਼ ਕਰਕੇ ਲੈ ਆਂਦਾ, ਸਾਰੀ ਦਿਹਾੜੀ ਚੱਲ ਜਾਂਦਾ, ਫਿਰ ਅਗਲੇ ਦਿਨ ਫਿਰ ਸਾਫ਼ ਕਰ।
ਹਾਂਜੀ, ਚੱਲ ਜਾਂਦਾ। ਅਗਲੇ ਦਿਨ ਸਾਫ਼ ਕਰਕੇ ਫਿਰ ਲਾ।
ਆਹ ਇਹਦਾ ਚੇਂਜ ਕੀਤਾ ਕਿ ਏਡਾ ਹੀ ਆਉਂਦਾ ਇਹਨੂੰ?
ਇਹ ਨਾਲ ਹੀ ਆਉਂਦਾ ਜੀ, ਐਡਾ ਹੀ। ਇਹ ਹਿਸਾਬ ਨਾਲ ਕਹਿ ਲਈਏ ਕਿ ਟਰੱਕ ਵਾਲਾ ਹੀ ਆਉਂਦਾ ਇੱਕ ਹਿਸਾਬ ਦਾ।
ਹਾਂ, ਮੈਂ ਤਾਂ
ਬੜੀ ਵਧੀਆ ਚੀਜ਼ ਹੈ ਜੀ, ਇਹ ਬਹੁਤ ਵੱਡਾ ਦਿੱਤਾ ਇਹਨਾਂ ਨੇ ਜਿਹੜਾ।
ਕਿਉਂਕਿ ਨਾ ਮਹਿੰਦਰੇ ਦੇ ਮੈਂ ਦੂਜਿਆਂ ਦੇ ਦੇਖੇ, ਉਹ ਛੋਟੇ ਆਉਂਦੇ ਆ।
ਛੋਟੇ ਆਉਂਦੇ ਆ।
ਮੈਂ ਤਾਂ ਤੈਨੂੰ ਪੁੱਛਿਆ ਵੀ ਸ਼ਾਇਦ ਮੈਂ ਚੇਂਜ ਕਰਿਆ ਹੋਵੇ।
ਨਹੀਂ ਨਹੀਂ ਨਹੀਂ, ਇਹ ਨਾਲ ਦਾ ਏਜੰਸੀ ਜੋ ਆਪਾਂ ਮਤਲਬ ਕਿ ਕੋਈ ਪਾਰਟ ਨਹੀਂ ਚੇਂਜ ਕਰਿਆ, ਜੋ ਵੀ ਆ ਸਾਰਾ ਕੁਝ ਨਾਲ ਦਾ ਹੀ ਆ।
ਟਰੈਕਟਰ ਦਾ ਕੋਈ ਪਾਰਟ ਚੇਂਜ ਕਰਿਆ? ਛਤਰੀ ਸਭ ਕੁਛ ਐਨ ਡੈਕ ਡੁੱਕ ਤਾਂ ਹਾਂ ਉਹ ਤਾਂ ਆਪਣਾ ਹੁੰਦਾ ਹੀ ਹੈ।
ਛਤਰੀ ਵਗੈਰਾ, ਹਾਂ ਚਲੋ ਆਪਾਂ ਜੋ ਵੀ ਲਵਾਇਆ ਉਹ ਆਪਾਂ ਸਿਸਟਮ ਆਪ ਲਵਾਇਆ, ਬਾਕੀ ਕੋਈ ਵੀ ਇਹਦੇ 'ਚ ਕੋਈ ਚੇਂਜ ਨਹੀਂ ਕੀਤਾ ਆ, ਕੋਈ ਮੋਡੀਫਿਕੇਸ਼ਨ ਨਹੀਂ ਕੀਤੀ।
ਕਦੇ ਦਿਮਾਗ 'ਚ ਆਈ ਉਹ ਗੱਲ ਫਿਰ ਉੱਥੇ ਆ ਜਾਂਦੀ, ਜਿਵੇਂ ਹੁਣ ਅੱਜ ਕੱਲ੍ਹ ਵੀਰ ਭਰਾ ਮੋਡੀਫਿਕੇਸ਼ਨ, ਮੇਰਾ ਸਵਾਲ ਵੈਸੇ ਗਲਤ ਆ, ਇਹਨੂੰ ਤਾਂ ਲੋੜ ਹੀ ਨਹੀਂ ਜਿੱਡਾ ਹੈਗਾ।
ਹਾਂਜੀ ਹਾਂਜੀ।
ਤੈਨੂੰ CRD ਤੋਂ ਕਦੇ ਐਂ ਲੱਗਾ ਯਾਰ ਨਹੀਂ ਯਾਰ ਗੱਲ ਜੀ ਨਹੀਂ ਬਣਦੀ ਪਈ ਤੇ ਇਹਨੂੰ ਕੁਛ ਕਰੀਏ?
ਨਹੀਂ, ਮੈਨੂੰ ਤਾਂ ਵੈਸੇ ਇੱਦਾਂ ਦਾ ਕੁਛ ਨਹੀਂ ਲੱਗਾ ਕਿ ਇਹਨੂੰ ਮੋਡੀਫਿਕੇਸ਼ਨ ਦੀ ਲੋੜ ਹੈਗੀ ਆ, ਕਿਉਂਕਿ ਇਹ ਪਾਵਰ ਹੀ ਇੰਨੀ ਬਣਾਈ ਹੋਈ ਕਿ ਮੋਡੀਫਿਕੇਸ਼ਨ ਦੀ ਇਹਨੂੰ ਲੋੜ ਹੀ ਹੈ ਨਹੀਂ ਗੀ।
ਹੂੰ ਹੂੰ ਤੂੜੀ ਵਾਲੀ ਮਸ਼ੀਨ ਕਿੰਨੇ ਫੁੱਟ ਆ ਕਟਰ ਆਪਣੇ ਕੋਲ?
ਤੂੜੀ ਵਾਲੀ ਮਸ਼ੀਨ ਤਾਂ ਛੋਟੀ ਆ, ਉਹ ਹੈਗੀ ਆਪਣੀ 8 ਫੁੱਟ ਕਟਰ 'ਚ ਆ, 7.5 ਕੇ 8 ਆ ਇੱਥੇ ਜਿਹੀ ਆ।
ਤੇ ਕੋਈ ਇੰਪਲੀਮੈਂਟ ਸਾਰੇ ਹਲੇ ਉਹ ਸੋਨਾਲੀਕਾ ਵਾਲੇ ਹੋਣੇ ਆ?
ਇੰਪਲੀਮੈਂਟ ਸੋਨਾਲੀਕਾ ਵਾਲੇ ਆ।
ਕੋਈ ਨਹੀਂ ਬਾਬਾ ਜਲਦੀ ਉਹ ਵੀ ਤੇਰੇ।
ਮਤਲਬ ਕਿ ਜਿਹੜੇ ਆਪਣਾ ਸੁਪਰ ਸੀਡਰ ਆ ਉਹ ਵੀ ਵੱਡਾ ਹੈ, ਉਹ ਇਹਦੇ ਹਿਸਾਬ ਨਾਲ ਆਇਆ ਸੀ 10 ਫੁੱਟ ਆ, ਤੇ ਕਿਰਾਇਆ ਸੀਗਾ ਉਹ 8 ਫੁੱਟ ਆ ਆਪਣੇ ਕੋਲ ਕੰਪਿਊਟਰ ਕਰਾ।
ਉਹ 10 ਫੁੱਟ ਲਿਆ ਜਿਹੜਾ ਆਪਣਾ ਕੰਪਿਊਟਰ ਕਰਾ।
ਹਾਂ, ਤੇ ਮੱਕੀ ਵਾਲੀ ਜਿਹੜੀ ਹੁਣ ਅੱਗੇ ਸੀ ਸਿੰਗਲ ਰੋ ਵਾਲੀ, ਉਹ ਐਤਕੀ ਹੁਣ ਇਹਦੇ ਹਿਸਾਬ ਨਾਲ ਉਹ ਜਿਹੜੀ ਆਪਣੀ ਹੁਣ ਆਈ ਚਾਰਾਂ ਵਾਲੀ, ਉਹ ਲੱਗੇ ਨੇ ਹੁਣ।
ਹਾਂ, ਤਾਂ ਇਹ ਤੋਂ ਬਾਅਦ ਹੁਣ ਹੂੰ ਹੂੰ ਸਿੰਗਲ ਵਾਲੀ ਤੇ ਤੈਨੂੰ ਕੀ?
ਸਿੰਗਲ ਵਾਲੀ ਤੇ ਇਹ ਨਹੀਂ ਪ੍ਰਵਾਹ ਮੰਨਦਾ ਸੀਗਾ, ਇਹ ਰਹਿੰਦਾ ਸੀ ਡਰ ਮਗਰ ਮਸ਼ੀਨ ਨਾ ਖਿੱਲਰ ਜੇ, ਇਹ ਬੜਾ ਡਰ ਰਹਿੰਦਾ।
ਹਾਂ, ਉਹਦਾ ਤੈਨੂੰ।
ਤੂੜੀ ਵਾਲੀ ਦਾ ਵੀ ਇਹੀ ਸਿਸਟਮ ਆ, ਤੂੜੀ ਵਾਲੀ ਤੇ ਵੀ ਇਹਨੂੰ ਕੋਈ ਹੈ ਨਹੀਂ ਕਿ ਕੋਈ ਚੱਕਰ ਨਹੀਂ ਤੋੜਨਾ ਕੁਛ ਨਹੀਂ।
ਹਾਂ,
ਬਸ
540 ਚੱਕਰ ਤੇ ਤੂੜੀ ਚਲਾਉਣਾ ਨਾ ਕਿ ਈ ਤੇ
540 ਤੇ ਵੀ ਚਲਾਇਆ ਤੇ ਈ ਤੇ ਵੀ। ਈ ਤੇ ਤਾਂ ਬਸ ਇਹ ਕਹਿ ਲਓ ਕਿ ਫਿਰ ਜਾਂ ਜੋ ਆਪਣੀ ਨਾਰਮਲ ਜੀ ਰੇਸ ਆ ਬਸ ਉੱਥੇ ਹੀ ਰੱਖੀਦਾ, ਰੇਸ ਨਹੀਂ ਕਰਨੀ, ਵੀ ਚੱਕਰ ਪੂਰੇ ਹੋ ਜਾਂਦੇ ਮਗਰ ਜਾ ਕੇ।
ਮਸ਼ੀਨ ਨੂੰ? ਹਾਂ, ਚੱਕਰ ਵੱਧ ਜਾਂਦਾ। ਹਾਂ, ਜੇ ਜ਼ਿਆਦਾ ਰੇਸ ਕੀਤੀ ਨਾ ਮਸ਼ੀਨ ਲਾ ਦੂ।
ਹਾਂ, ਮਸ਼ੀਨ ਲਾ ਦਿੰਦਾ।
ਹਾਂ, ਉਹਦੇ ਬਲੇਡ ਬਲੂਡ ਜੇ ਕੱਢ ਦੂ, ਕਿਉਂਕਿ ਰੇਸ ਦਾ ਹਿਸਾਬ ਕਿਤਾਬ ਫਿਰ ਇਹਦਾ।
ਹਾਂ, ਕੱਢ ਦੂਗਾ, ਕੱਢ ਦੂਗਾ।